ਬਟਾਲਾ ਬੜਾ ਗੁੰਝਲਦਾਰ ਜੀ, ਬਟਾਲੇ ਨੇ ਸਾਰੇ ਸਿਆਪੇ ਪਾਏ ਨੇ, ਬਟਾਲੇ ਦਾ ਸਾਰਾ ਪੰਗਾ ਵਾ। ਰੰਧਾਵਾ ਸਾਹਿਬ ਦੇ ਆਉਣ ਨਾਲ ਮੈਦਾਨ ਬੜਾ ਜ਼ਬਰਦਸਤ ਭਖ ਗਿਆ।
ਠੀਕ ਹੈ।
ਮੁਕਾਬਲਾ ਕਾਂਟੇ ਦਾ ਹੋਵੇਗਾ। ਹੁਣ ਵੇਖਣ ਵਾਲੀ ਇਹ ਗੱਲ ਹੋਏਗੀ ਕਿ ਪਿਛਲੀ ਵਾਰ ਇਹਨਾਂ ਨੇ ਕਾਂਗਰਸ ਦੇ 33 ਐਮਸੀ ਤੇ ਲਗਭਗ ਸਾਰੇ ਪੰਚ ਸਰਪੰਚ ਜਿਹੜੇ ਸੀ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਤੋਰ ਦਿੱਤੇ ਸੀ। ਹੁਣ ਜਲਵਾ ਵੇਖਣਾ ਹੈ।
ਹਾਂ ਹਾਂ।
ਹੁਣ ਪਤਾ ਲੱਗੂ ਚਾਂਦੀ ਵਿਕੇ ਕਿਹੜੇ ਭਾਅ ਏ। ਸੇਖੜੀ ਸਾਹਿਬ ਇਹਨਾਂ ਨੂੰ ਹਰਾ ਕੇ ਬੁਰੀ ਤਰ੍ਹਾਂ, ਆਪ ਹਰਾ ਕੇ ਠੋਕ ਕੇ ਮੰਜੀ ਉਹਨਾਂ ਦੀ ਭਜਾਤੇ ਭਜਾਤੇ, ਉਹ ਚੱਲ ਗਏ ਭਾਜਪਾ 'ਚ। ਹੁਣ ਇਹਨਾਂ ਕੋਲ ਬੰਦਾ ਹੈ ਨਹੀਂ ਕੋਈ। ਪੱਪੂ ਜੈਂਤੀਪੁਰੀਆਂ ਦਾ ਜਿਹੜਾ ਉਹਨਾਂ ਦਾ ਬੇਟਾ ਹੈ ਅਮਨਦੀਪ, ਮੁੰਡਾ ਵਧੀਆ, ਵਧੀਆ ਮੁੰਡਾ ਹੈ ਨਾ, ਭਲਾ ਮਾਨਸ ਮੁੰਡਾ। ਉਹਨਾਂ ਕੋਲ ਚਾਰ ਛੱਤਰ ਵੀ ਹੈਗਾ, ਉਹਨਾਂ ਦਾ ਪੈਸੇ ਵੀ ਹੈਗੇ ਆ, ਸਭ ਕੁਝ ਹੈਗਾ। ਇੱਕ ਬੰਨੇ ਗੁੱਡੂ ਜ਼ੋਰ ਲਾਏਗਾ, ਠੀਕ ਹੈ, ਸੇਠ ਸਾਹਿਬ ਦਾ ਬੇਟਾ, ਇੱਕ ਬੰਨੇ ਪੱਪੂ ਜੈਂਤੀਪੁਰੇ ਭਾਜੀ ਦਾ ਬੇਟਾ ਅਮਨ ਐਡਵੋਕੇਟ, ਇਹ ਦੋਵੇਂ ਜ਼ੋਰ ਲਾਉਣਗੇ ਵੀ ਇੱਥੋਂ ਵੱਧ ਤੋਂ ਵੱਧ ਹੀ ਅੱਗੇ ਹੋ ਕੇ ਤੇ ਕਾਂਗਰਸ ਦੇ ਬੰਦੇ ਨੂੰ ਜਿਤਾਈਏ।
ਠੀਕ ਹੈ।
ਗੁੱਡੂ ਹੋਰਾਂ ਕੋ ਘੱਟ ਵੋਟ ਰਹਿ ਗਈ ਜਾਂ ਇਹ ਪੱਪੂ ਜੈਂਤੀਪੁਰੀ ਗਰੁੱਪ ਕੋ, ਉਹਨਾਂ ਕਹਿਣਾ ਜੀ ਅਸੀਂ ਤੇ ਪੂਰਾ ਜ਼ੋਰ ਲਾਇਆ, ਉਹਨਾਂ ਕਹਿਣਾ ਅਸੀਂ ਵੀ ਲਾਇਆ, ਕਿਉਂਕਿ ਮਾਂ ਪਿਓ ਪਿਓ ਹੈ ਨਹੀਂਗਾ, ਖਸਮ ਨਹੀਂ ਨਾ, ਜਿਸ ਹਲਕੇ ਦਾ ਖਸਮ ਨਹੀਂ, ਖਸਮ ਤੇ ਜ਼ਿੰਮੇਵਾਰੀ ਪੈਣੀ। ਜੂਨਾਂ ਉਹਨਾਂ ਦੀਆਂ ਬਦਲਣੀਆਂ, ਹਾਰਨਗੇ ਉਹ ਜਿਹੜੇ ਆਪਣੀ ਨੂੰ ਨੰਗਿਆਂ ਕਰਨ ਦੀ ਕੋਸ਼ਿਸ਼ ਕਰਨਗੇ, ਆਪਣੀਆਂ ਪਾਰਟੀਆਂ ਦੀ ਪਿੱਠ ਵਿੱਚ ਛੁਰਾ ਮਾਰਨਗੇ, ਆਪਣੇ ਉਮੀਦਵਾਰਾਂ ਦੇ ਵਿਰੁੱਧ ਚੱਲਣਗੇ, ਉਹਨਾਂ ਦੀ ਜੂਨ ਬਦਲੇਗੀ। ਉਹ ਨਾ ਬਣਨ। ਇਲੈਕਸ਼ਨ ਉਹ ਨਹੀਂ, ਅੱਜ ਕੱਲ੍ਹ ਭਲਾ ਮਾਨਸ ਬੰਦਾ ਨਹੀਂ ਕੋਈ ਲੜ ਸਕਦਾ, ਨਾ ਪੈਸੇ ਤੋਂ ਬਗੈਰ ਲੜੀ ਜਾਣੀ ਹੈ, ਨਾ ਭਲਮਾਨਸੀ ਨਾਲ ਲੜੀ ਜਾਣੀ ਹੈ। ਛੱਤਰ ਵੀ ਕਾਇਮ ਚਾਹੀਦਾ, ਪੈਸਾ ਵੀ ਕਾਇਮ ਚਾਹੀਦਾ। ਹੁਣ ਪਤਾ ਲੱਗੂਗਾ ਕਿ ਸ਼ੈਰੀ ਕਲਸੀ ਜੀ ਬਟਾਲਿਓਂ ਕੀ ਚੰਨ ਚਾੜ੍ਹਦੇ ਨੇ।
ਠੀਕ ਹੈ।
ਤੇ ਤ੍ਰਿਪਤ ਬਾਜਵਾ ਹੁਰੀ ਕਿਸ ਧੜੇ ਨੂੰ ਅੱਗੇ ਲਿਆ ਕੇ, ਕਿਹਨੂੰ ਅੱਗੇ ਲਿਆ ਕੇ ਜਾਂ ਆਪਣੇ ਬੰਦਿਆਂ ਨੂੰ ਕਿੰਨਾ ਤੋਰਦੇ ਨੇ। ਐਤਕੀ ਸਭ ਤੋਂ ਵੱਡਾ ਮੁਕਾਬਲਾ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ, ਪੂਰੇ ਪੰਜਾਬ ਦਾ, ਉਹ ਬਟਾਲੇ ਤੇ ਆ ਵੀ ਇੱਥੋਂ ਵੇਖੋ ਕਿਹੜਾ ਮਾਈ ਦਾ ਲਾਲ ਜਿਹੜਾ ਉਹ ਮਾਲੀ ਜਿੱਤ ਗਿਆ।
ਸੋ ਅੱਜ ਸਾਡੇ ਨਾਲ ਨੇ ਉਹ ਸੀਨੀਅਰ ਪੱਤਰਕਾਰ ਜਿਨ੍ਹਾਂ ਦੇ ਦਾਅਵੇ ਤੇ ਮੋਹਰ ਲੱਗ ਗਈ ਹੈ, ਜਿਨ੍ਹਾਂ ਨੇ ਪਹਿਲਾਂ ਹੀ ਇਹ ਗੱਲ ਐਲਾਨ ਕਰ ਦਿੱਤੀ ਸੀ ਕਿ ਸੁਖਜਿੰਦਰ ਸਿੰਘ ਰੰਧਾਵਾ ਹੀ ਹੋਣਗੇ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਉਮੀਦਵਾਰ। ਸ਼ੁਰੂ ਕਰੀਏ ਆਪਾਂ ਸੁਖਜਿੰਦਰ ਸਿੰਘ ਰੰਧਾਵੇ ਦਾ ਸਫ਼ਰ। ਸੁਖਜਿੰਦਰ ਸਿੰਘ ਰੰਧਾਵੇ ਬਾਰੇ ਦੱਸੋ।
ਸਿਰੇ ਦੀ ਗੱਲ ਇਹ ਆ ਕਿ ਰੰਧਾਵਾ ਸਾਹਿਬ ਦੇ ਆਉਣ ਨਾਲ ਮੈਦਾਨ ਬੜਾ ਜ਼ਬਰਦਸਤ ਭਖ ਗਿਆ।
ਠੀਕ ਹੈ।
ਮੁਕਾਬਲਾ ਕਾਂਟੇ ਦਾ ਹੋਵੇਗਾ ਤੇ ਕਹਿੰਦੇ ਨੇ ਵੀ ਜਿੱਦਾਂ ਕੁੰਡੀਆਂ ਦੇ ਸਿੰਗ ਫਸ ਗਏ ਤੇ ਹੁਣ ਨਿੱਤਰੂ ਵੜੇਵੇਂ ਖਾਣੀ, ਜਿਹਨੇ ਵੜੇਵੇਂ ਖਾਧੇ ਹੋਣਗੇ ਉਹ ਲਵੇਰੀ ਜਿੱਤ ਜੇਗੀ ਤੇ ਜਿਹੜੇ ਬਾਕੀ ਤੇ ਫਿਰ ਰਹਿ ਜਾਣਗੇ।
ਕੋਈ ਨਿੱਤਰੂ ਵੜੇਵੇਂ ਖਾਣਾ।
ਤੇ ਮੁਕਾਬਲਾ ਬੜਾ ਸਖਤ ਹੈ ਬਿੱਟੂ ਜੀ। ਬਾਕੀ ਤੁਸੀਂ ਜੋ ਮੇਰੇ ਮੂੰਹੋਂ ਕਹਾਉਣਾ ਚਾਹੁੰਦੇ ਹੋ ਉਹ ਇੱਕ ਬੜੀ ਦੂਰ ਦੀ ਗੱਲ ਹੈ ਵੀ ਅੱਗੇ ਕੌਣ ਪਿੱਛੇ ਕੌਣ, ਲੇਕਿਨ ਸਮੀਕਰਨ ਬੜੇ ਟੇਢੇ ਨੇ, ਬੜੇ ਪੇਚੀਦਾ ਨੇ।
ਓਕੇ।
ਚਾਰ ਉਮੀਦਵਾਰ ਚਾਰ ਪਾਰਟੀਆਂ ਦੇ ਖਲੋ ਗਏ ਜੀ ਗੁਰਦਾਸਪੁਰ ਤੋਂ।
ਹੋ ਗਏ ਜੀ।
ਬਾਕੀ ਗੁਰਿੰਦਰ ਸਿੰਘ ਬਾਜਵਾ ਨੇ ਜਿਨ੍ਹਾਂ ਨੂੰ ਅੰਮ੍ਰਿਤਸਰ ਅਕਾਲੀ ਦਲ ਨੇ ਦੇ ਦਿੱਤਾ, ਨਾਲ ਉਹਨਾਂ ਦੀ ਆਪਣੀ ਬੇਗਮਪੁਰਾ ਖਾਲਸਾ ਰਾਜ ਪਾਰਟੀ ਉਹਨਾਂ ਨੇ ਹਮਾਇਤ ਦੇ ਦਿੱਤੀ, ਉਹ ਵੱਖਰੇ ਨੇ, ਹਨਾ।
BSP ਵਾਲੇ ਨੇ ਵੀ ਉਤਾਰਿਆ ਹੋਇਆ।
BSP ਵਾਲੇ ਵੱਖਰੇ ਨੇ, ਹਨਾ। ਹੋਰ ਵੀ ਆਜ਼ਾਦ ਬੜੇ ਨੇ, ਇੱਕ ਸਾਡੀ ਭੈਣ ਜੀ ਵੀ ਕੋਈ ਆਜ਼ਾਦ ਖਲੋਤੇ ਨੇ, ਹਨਾ, ਉਹ ਵੀ ਬੜੇ ਬੜੇ ਜਾਣੇ ਨੇ, ਉਹਨਾਂ ਹਰ ਇੱਕ ਨੂੰ ਅਧਿਕਾਰ ਹੈ, ਠੀਕ ਹੈ।
ਹੋ ਸਕਦਾ ਸਲਾਰੀਆ ਸਾਹਿਬ ਵੀ ਕੋਈ ਆਣਗੇ ਇਹ ਪਾਸੇ। ਹੂੰ
ਜੇ ਇੱਕ ਉਹ ਨੀਟੂ ਸ਼ਟਰਾਂ ਵਾਲੇ ਨੂੰ ਲੋਕੀ ਹਵਾ 'ਚ ਚਾੜ੍ਹ ਸਕਦੇ ਆ, ਜਿਹਦੇ ਕੋਲ ਨਾ ਪੱਲੇ ਨਾ ਗੱਲ ਨਾ ਬਾਤ, ਤੇ ਉਹ ਬਾਕੀ ਤੇ ਸਾਰਿਆਂ ਨੂੰ ਅਧਿਕਾਰ ਹੈਗਾ ਹੀ ਇਹ ਚੋਣ ਲੜਨ ਦਾ।
ਹੂੰ
ਵੇਖੋ ਬਿੱਟੂ ਜੀ, ਗੱਲ ਇਹ ਆ ਵੀ ਚਾਰ ਹਲਕੇ ਨੇ, ਚਾਰ ਉਮੀਦਵਾਰ ਮੇਨ ਨੇ ਜਿਨ੍ਹਾਂ 'ਚ ਸਿੱਧੀ ਸਿੱਧੀ ਟੱਕਰ ਹੈ।
ਠੀਕ ਠੀਕ।
ਹੁਣ ਇਹਨਾਂ 'ਚ ਵੇਖਣ ਵਾਲੀ ਇਹ ਗੱਲ ਹੋਏਗੀ ਕਿ ਜਿਹੜੇ 9 ਵਿਧਾਨ ਸਭਾ ਹਲਕੇ ਨੇ ਉਹਨਾਂ ਦੇ ਇੰਚਾਰਜ ਜਾਂ ਉੱਥੋਂ MLA ਜਾਂ ਉੱਥੋਂ ਸਾਬਕਾ ਇੰਚਾਰਜ ਜਾਂ ਉੱਥੋਂ ਸਾਬਕਾ ਮੰਤਰੀ, ਇਹ ਆਪਣੇ ਆਪਣੀ ਪਾਰਟੀ ਲਈ ਕੀ ਰੋਲ ਅਦਾ ਕਰਦੇ ਨੇ, ਕੀ ਵਾਕਿਆ ਹੀ ਆਪਣੀ ਮਾਂ ਦੀ ਇੱਜ਼ਤ ਨੂੰ ਰੱਖਣ ਲਈ ਇਹ ਮਾਂ ਦੇ ਸਿਰ ਤੇ ਪੱਲੂ ਦੇ ਕੇ ਇੱਜ਼ਤ ਨਾਲ ਮਾਂ ਦੇ ਨਾਲ ਖਲੋਣਗੇ ਕਿ ਜਾਂ ਪਿਛਲੇ ਸਮੇਂ ਵਾਂਗੂ ਗਦਾਰਾਂ ਵਾਂਗੂ ਆਪਣੀ ਮਾਂ ਦੀਆਂ ਟੰਗਾਂ ਖਿੱਚਣਗੇ, ਆਪਣੇ ਨੁਕਸਾਨ ਪਹੁੰਚਾਉਣਗੇ ਪਾਰਟੀਆਂ ਨੂੰ।
ਹੂੰ
ਇਹ ਵੇਖਣ ਵਾਲੀ ਇਹ ਗੱਲ ਹੋਏਗੀ, ਲੋਕਾਂ ਦੀ ਤਿੱਖੀ ਨਜ਼ਰ ਰਹੇਗੀ।
ਤੇ ਜਿਨ੍ਹਾਂ ਤੇ
ਲੋਕੀ, ਮੇਰੀ ਗੱਲ ਸੁਣੋ, ਲੋਕੀ ਬਿਲਕੁਲ ਇਹ ਸਵਾਦ ਦੀਆਂ ਗੱਲਾਂ ਨਹੀਂ ਜੇ, ਜਿਹੜੇ ਸੂਝਵਾਨ ਵੋਟਰ ਨੇ, ਵੋਟ ਦਾ ਬੜਾ ਕੀਮਤੀ ਮੁੱਲ ਆ।
ਹਾਂ ਬਿਲਕੁਲ ਹਾਂ।
ਸੂਝਵਾਨ ਵੋਟਰ ਕਦੀ ਨਹੀਂ ਚਾਹੇਗਾ ਕਿ ਮੇਰੀ ਵੋਟ ਅਜਾਈ ਜਾਏ, ਮੈਂ ਵੋਟ ਐਵੇਂ ਨਿਕੰਮੇ ਬੰਦੇ ਨੂੰ ਪਾ ਦਾਂ।
ਹੂੰ ਹੂੰ ਹੂੰ
ਨਾਲੇ ਖਾਸ ਕਰਕੇ ਪਾਰਟੀ ਨਾਲ ਜੁੜਿਆ ਜਿਹੜਾ ਛੋਟਾ ਕੇਡਰ ਹੈ, ਲੋਕ ਹਮਦਰਦੀ ਜਿਹੜੇ ਇੱਕ ਦੂਜੇ ਪਾਰਟੀ ਨਾਲ ਰੱਖਦੇ ਆ, ਉਹ ਚਾਹੁੰਦੇ ਆ ਕਿ ਜੇ ਮੈਂ ਆਪਣੀ ਵੋਟ ਪਾਉਣ ਜਾ ਰਿਹਾ ਨਾ ਆਮ ਆਦਮੀ ਪਾਰਟੀ, ਕਾਂਗਰਸ ਜਾਂ ਅਕਾਲੀ ਦਲ ਜਾਂ ਭਾਜਪਾ ਜਾਂ ਪੰਥਕ ਆਗੂਆਂ ਨੂੰ, ਤੇ ਉਹਨਾਂ ਨਾਲ ਜੁੜੇ ਜਿੰਨੇ ਉਹਨਾਂ ਦੇ ਪੈਰੋਕਾਰ ਨੇ ਉਹ ਸਾਰੇ ਦੇ ਸਾਰੇ ਹਿੱਕ ਡਾਹ ਕੇ ਹਿੱਕ ਠੋਕ ਕੇ ਉੱਥੇ ਉਹਨਾਂ ਦੇ ਨਾਲ ਪਾਰਟੀ ਦੇ ਨਾਲ।
ਹੂੰ
ਇਲੈਕਸ਼ਨ ਉਹ ਨਹੀਂ ਅੱਜ ਕੱਲ੍ਹ ਭਲਾ ਮਾਨਸ ਬੰਦਾ ਨਹੀਂ ਕੋਈ ਲੜ ਸਕਦਾ, ਨਾ ਪੈਸੇ ਤੋਂ ਬਗੈਰ ਲੜੀ ਜਾਣੀ ਹੈ, ਨਾ ਭਲਮਾਨਸੀ ਨਾਲ ਲੜੀ ਜਾਣੀ ਹੈ। ਛੱਤਰ ਵੀ ਕਾਇਮ ਚਾਹੀਦਾ, ਪੈਸਾ ਵੀ ਕਾਇਮ ਚਾਹੀਦਾ, ਸਭ ਕੁਝ ਚਾਹੀਦਾ, ਫਿਰ ਲੜਿਆ ਜਾਣਾ।
ਹੂੰ। ਅੱਛਾ, ਤੁਹਾਡੇ ਮੁਤਾਬਕ ਮੈਨ ਪਾਵਰ, ਮਨੀ ਪਾਵਰ ਤੇ ਮਸਲ ਪਾਵਰ ਜ਼ਰੂਰੀ ਹੈ, ਸਾਰਿਆਂ ਕੋਲ ਹੈਗੀ ਹੈ?
ਬਿਲਕੁਲ ਜ਼ਰੂਰੀ ਹੈ ਜੀ, ਹੈਂ ਬਿਲਕੁਲ ਹੈਗੀ, ਸਾਰੇ ਆਪਣੇ ਕਿਉਂ ਕੌਣ ਘੱਟ ਹੈ ਕਿਸੇ ਨਾਲੋਂ?
ਕਿਹਦੇ ਕੋਲ ਜ਼ਿਆਦਾ?
ਨਹੀਂ, ਇਹ ਨਹੀਂ ਦੱਸਿਆ ਜਾ ਸਕਦਾ ਬਿੱਟੂ ਜੀ, ਇਹ ਕੋਈ ਐਨਾਲਿਸਿਸ ਕਰ ਨਹੀਂ ਸਕਦਾ ਕਿ ਕਿਹਦੇ ਕੋਲ ਜ਼ਿਆਦਾ। ਜਿਹੜਾ ਬਾਜੀ ਮਾਰ ਗਿਆ ਉਹਦੇ ਕੋਲ ਜ਼ਿਆਦਾ, ਜਿਹੜਾ ਬਾਜੀ ਹਾਰ ਗਿਆ ਉਹਦੇ ਕੋਲ ਘੱਟ ਹੈ।
ਹੂੰ ਹੂੰ ਹੂੰ
ਦੋ ਗਰੁੱਪਾਂ 'ਚ ਅਸੀਂ ਵੰਡ ਕੇ ਚੱਲਦੇ ਹਾਂ ਵੀ ਚਾਰ ਜਣੇ ਦਾ ਗੁਰਦਾਸਪੁਰ 'ਚ ਮੁੱਖ ਮੁਕਾਬਲਾ, ਚਾਰ ਜਣਿਆਂ 'ਚੋਂ ਸੁਖਜਿੰਦਰ ਰੰਧਾਵਾ ਤੇ ਸ਼ੈਰੀ ਕਲਸੀ ਜੀ ਇੱਕ ਗਰੁੱਪ 'ਚ ਨੇ, ਤੇ ਭਾਜਪਾ ਦੇ ਬੱਬੂ ਜੀ ਤੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਇਹ ਇੱਕ ਗਰੁੱਪ 'ਚ ਨੇ। ਇਹਨਾਂ ਦਾ ਹੁਣ ਵੇਖੋ, ਇਹਨਾਂ 'ਚੋਂ ਸ਼ੈਰੀ ਕਲਸੀ ਜੀ ਤੇ ਸੁਖਜਿੰਦਰ ਸਿੰਘ ਰੰਧਾਵਾ 'ਚੋਂ ਪਹਿਲੇ ਤੇ ਦੂਜੇ ਤੇ ਕੌਣ ਆਉਂਦਾ, ਤੇ ਉਧਰੋਂ ਜੇ ਇਹਨਾਂ ਦੇ ਆਪੋ 'ਚ ਸਮੀਕਰਨ ਨਾ ਰਲੇ, ਪਾਰਟੀਆਂ ਨੇ ਇੱਕ ਦੂਜੇ ਦੀ ਵਿਰੋਧਤਾ ਕੀਤੀ ਅੰਦਰੋਂ ਜਿੱਦਾਂ ਕਰਦੇ ਰਹੇ ਨੇ, ਕਿਉਂਕਿ ਭਾਜੀ ਤੁਸੀਂ ਵੇਖੋ, ਤੁਹਾਨੂੰ ਵਿਚਲੀ ਗੱਲ ਦੱਸਾਂ, ਫੇਰ ਲੋਕਾਂ ਕਹਿਣਾ ਇਹ ਸਿੱਧਾ ਸਿੱਧਾ ਬੋਲ ਦਿੰਦਾ ਹਨਾ, ਫਿਰ ਗੱਲ ਤੇ ਇਹ ਹੈ ਨਾ, ਗੱਲ ਉਹ ਕਰੋ ਜਿਹੜੀ ਠੋਕਵੀਂ ਗੱਲ ਹੈ, ਠੀਕ ਹੈ, ਜਿਹੜੀ ਸਿੱਧੀ ਹਿੱਕ 'ਚ ਵੱਜੇ।
ਹੂੰ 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 ਠੀਕ ਹੈ, ਕਰੋ, ਮਾਰੋ।
ਸਰਦਾਰ ਪ੍ਰਤਾਪ ਸਿੰਘ ਬਾਜਵਾ, ਠੀਕ ਹੈ, ਤ੍ਰਿਪਤਰ ਹੁਣ ਰੌਲਾ ਤੇ ਪੈ ਗਿਆ, ਭਾਵੇਂ ਅੱਧਾ ਘੰਟਾ ਘੰਟਾ ਹੋਇਆ ਟਿਕਟ ਅਨਾਉਂਸ ਹੋਈ ਨੂੰ, ਕਿ ਉਹ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਉਹਨਾਂ ਨੂੰ ਲੈਣ ਦਿੱਤੀ ਟਿਕਟ, ਤ੍ਰਿਪਤ ਬਾਜਵਾ ਹੋਰਾਂ ਨੂੰ, ਤੇ ਉਹਨਾਂ ਦੀ ਟਿਕਟ ਕੱਟੀ ਗਈ ਹੈ।
ਹਾਂ, ਹੂੰ ਹੂੰ ਹੂੰ, ਅੱਛਾ, ਠੀਕ ਹੈ।
ਨਹੀਂ ਤੇ ਉਹ ਵੀ ਮੁੱਖ ਦਾਅਵੇਦਾਰ ਸੀ, ਵਧਾਈਆਂ ਦੇ ਦਿੱਤੀਆਂ, ਤੁਹਾਡੇ ਵਾਲੀ ਗੱਲ ਸਭ ਕੁਝ ਹੋ ਗਿਆ।
ਹੂੰ
ਹੁਣ ਵੇਖਣ ਵਾਲੀ ਇਹ ਗੱਲ ਹੋਏਗੀ ਕਿ ਪਿਛਲੀ ਵਾਰ ਇਹਨਾਂ ਨੇ ਕਾਂਗਰਸ ਦੇ 33 MC ਤੇ ਲਗਭਗ ਸਾਰੇ ਪੰਚ ਸਰਪੰਚ ਜਿਹੜੇ ਸੀ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਤੋਰ ਦਿੱਤੇ ਸੀ।
ਹੂੰ ਹੂੰ,
ਹੁਣ ਜਲਵਾ ਵੇਖਣਾ, ਹੁਣ ਪਤਾ ਲੱਗੂ ਚਾਂਦੀ ਵਿਕੇ ਕਿਹੜੇ ਭਾਵੇ, ਹੁਣ ਪਤਾ ਲੱਗਣਾ ਵੀ ਕਿੱਧਰ ਨੂੰ ਤੋਰਦੇ ਜੇ, ਕਿਉਂਕਿ ਵੇਖੋ ਜੀ ਲੋਕੀ ਅੰਨੇ ਸ਼ਦਾਈ ਨਹੀਂ ਗੇ, ਬੋਲਣ ਨਾ ਵੱਖਰੀ ਗੱਲ ਹੈ, ਲੇਕਿਨ ਜੇ 33 MC 50 ਵਿੱਚੋਂ ਤੁਸੀਂ ਉਮੀਦਵਾਰ ਕਾਂਗਰਸ ਦੇ ਵਾਲੇ ਦੇ ਸੇਖੜੀ ਦੇ, ਮੈਂ ਟੇਢੀ ਮੇਢੀ ਗੱਲ ਨਹੀਂ ਕਰਦਾ, ਸਿੱਧੀ ਕਰਾਂ, ਸੇਖੜੀ ਦੇ ਤੁਸੀਂ ਵਿਰੁੱਧ ਤੋਰ ਦਿਓਗੇ ਤੇ ਨਾਲ ਤੁਸੀਂ ਪੰਚ ਸਰਪੰਚ ਅੱਧਿਓਂ ਵੱਧ 75% ਤੋਰ ਦਿਓਗੇ, ਤੇ ਉਮੀਦਵਾਰ ਕਿੱਧਰ ਜਾਏਗਾ ਜੀ, ਕਿੱਥੇ ਜਾਏਗਾ?
ਹਾਂ ਹਾਂ, ਹਾਂ, ਹੂੰ ਹੂੰ ਹੂੰ, ਠੀਕ ਹੈ। ਹੂੰ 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 ਹੂੰ, ਠੀਕ ਹੈ।
ਉਹਨੇ ਤੇ ਹਾਰਨਾ ਹੀ ਹਾਰਨਾ ਸੀ।
ਹੂੰ ਹੂੰ,
ਹੁਣ ਪਤਾ ਲੱਗੂਗਾ ਕਿ ਸ਼ੈਰੀ ਕਲਸੀ ਜੀ ਬਟਾਲਿਓਂ ਕੀ ਚੰਨ ਚਾੜਦੇ ਨੇ ਤੇ ਤ੍ਰਿਪਤ ਬਾਜਵਾ ਹੁਰੀ ਕਿਸ ਧੜੇ ਨੂੰ ਅੱਗੇ ਲਿਆ ਕੇ, ਕਿਹਨੂੰ ਅੱਗੇ ਲਿਆ ਕੇ ਜਾਂ ਆਪਣੇ ਬੰਦਿਆਂ ਨੂੰ ਕਿੰਨਾ ਤੋਰਦੇ ਨੇ, ਕਿਉਂਕਿ ਉਹਨਾਂ ਦੀ ਸੁਖਜਿੰਦਰ ਸਿੰਘ ਰੰਧਾਵਾ ਨਾਲ ਠੀਕ ਠਾਕ ਹੈ, ਮਾੜੀ ਨਹੀਂ ਗੀ, ਵਧੀਆ ਸੰਬੰਧ ਨੇ, ਇੱਕ ਖੇਮੇ ਦੇ ਮੰਨੇ ਜਾਂਦੇ ਵਿੱਚ ਜੀ, ਕਹਿੰਦੇ ਕਿ ਦੂਰ ਹੋ ਗਏ ਲੇਕਿਨ ਨਹੀਂ, ਫਿਰ ਵੀ ਉਹ ਮੰਨੇ ਜਾਂਦੇ ਆ।
ਠੀਕ ਹੈ, ਠੀਕ ਹੈ।
ਨਾਲੇ ਹੋਰ ਗੱਲ, ਪ੍ਰਤਾਪ ਸਿੰਘ ਬਾਜਵਾ ਬਾਰੇ ਜੋ ਕੋ ਮਰਜ਼ੀ ਕਹੇ, ਲੇਕਿਨ ਜੇ ਉਹ ਵਾਕਿਆ ਹੀ ਉਹਨਾਂ ਦੇ ਖੈਰ ਖਵਾਹ ਸੁਣ ਲੈਣ, ਜੇ ਉਹ ਵਾਕਿਆ ਹੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ 2027 ਦੇ, ਤੇ ਫਿਰ ਉਹਨਾਂ ਨੂੰ ਆਪਣਾ ਹਲਕਾ ਜਿਤਾਉਣਾ ਪੈਣਾ।
ਹੂੰ
ਤੇ ਨਾਲ ਦੀ ਨਾਲ ਕਿਉਂਕਿ ਉਹ ਖੁਦ MP ਰਹਿ ਚੁੱਕੇ ਨੇ, ਉਹਨਾਂ ਦੀ ਪੂਰੇ ਜ਼ਿਲ੍ਹੇ ਵਿੱਚ ਵੋਟ ਹੈ, ਉਹਨਾਂ ਨੂੰ ਪਠਾਨਕੋਟ 'ਚ ਵੀ ਉਹਨਾਂ ਦਾ ਚੰਗਾ ਆਧਾਰ ਹੈ, ਕਿਉਂਕਿ ਤਗੜੇ ਆਗੂ ਨੇ, ਇਸ ਕਰਕੇ ਉੱਥੋਂ ਵੀ ਉਹਨਾਂ ਨੂੰ ਉੱਥੋਂ ਕਾਂਗਰਸ ਨੂੰ ਸੀਟ ਪਾਉਣੀ ਪੈਣੀ ਹੈ।
ਹੂੰ, ਠੀਕ ਹੈ।
ਉੱਥੇ ਬੱਬੂ ਹੁਰਾਂ ਦਾ ਜ਼ਿਆਦਾ ਜ਼ੋਰ ਹੈ, ਇਸ ਕਰਕੇ ਬਹੁਤ ਤਗੜਾ ਮੁਕਾਬਲਾ। ਮੈਂ ਐਵੇਂ ਨਹੀਂ ਕਿਹਾ ਕਿ ਕੁੰਡੀਆਂ ਦੇ ਸਿੰਗ ਪੱਤੇ ਨੇ। ਸਭ ਤੋਂ ਵੱਧ ਗੱਲ ਇਹ ਹੈ ਕਿ ਚਾਰ ਉਮੀਦਵਾਰ ਤੇ ਆਪੋ 'ਚ ਲੜਦੇ ਨੇ, ਲੇਕਿਨ ਜਿਹੜੇ ਹਲਕਿਆਂ ਦੇ ਇੰਚਾਰਜ ਨੇ, ਅਕਾਲੀ ਦੂਜੇ ਤੀਜੇ, ਜਿਹੜੇ ਇੱਕ ਦੂਜੇ ਨੂੰ ਠੋਕਦੇ ਸੀ ਕਿ ਇਹਦੀ ਮੰਜੀ ਠੋਕ ਦਿਓ, ਇਹਦੀ ਮੰਜੀ ਠੋਕ ਦਿਓ, ਇਹਨੂੰ ਹਰਾ ਦਿਓ, ਆਹ ਨਹੀਂ ਜਿੱਤਣਾ ਚਾਹੀਦਾ, ਮੈਂ ਹਾਰ ਜਾ ਹਾਰ ਜਾ, ਆਹ ਨਹੀਂ ਜਿੱਤਣਾ ਚਾਹੀਦਾ, ਉਹਨਾਂ ਨੂੰ ਹੁਣ ਪਤਾ ਲੱਗੂਗਾ ਚਾਂਦੀ ਵਿਕੇ ਕਿਹੜੇ ਭਾਅ। ਮੈਂ ਗਲਤ ਨਹੀਂ ਕਿਹਾ ਤੁਹਾਨੂੰ, ਬੜੀ ਜ਼ਬਰਦਸਤ ਚੀਜ਼ ਹੋਣੀ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਬਿਲਕੁਲ ਸਾਡੀ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਚਾਹਨਾ ਕਿ ਇਹ ਜਿਹੜੇ 9 ਹਲਕੇ ਨੇ, ਜਿਨ੍ਹਾਂ ਦੇ ਵਿੱਚ 6 ਹਲਕਿਆਂ ਦੇ ਵਿੱਚ ਕਾਂਗਰਸ ਜਿਹੜੀ ਹੈ ਉਹਨਾਂ ਦੇ MLA ਨੇ, 2 ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਨੇ ਤੇ ਇੱਕ BJP ਦੇ ਕੋਲ MLA ਹੈਗਾ। ਸੋ ਇਹਨਾਂ ਹਲਕਿਆਂ ਦਾ ਅਗਰ ਤੁਸੀਂ ਐਨਾਲਿਸਿਸ ਕਰਨਾ ਹੋਵੇ, ਆਪਾਂ ਸ਼ੁਰੂਆਤ ਜਿਹੜੀ ਹੈ ਡੇਰਾ ਬਾਬਾ ਨਾਨਕ ਤੋਂ ਕਰੀਏ, ਤਾਂ ਤੁਹਾਨੂੰ ਕੀ ਲੱਗਦਾ ਇਹਨਾਂ ਚਾਰ ਪਾਰਟੀਆਂ ਚੋਂ ਡੇਰਾ ਬਾਬਾ ਨਾਨਕ ਤੋਂ ਕੀ ਹਾਲਾਤ ਰਹਿ ਸਕਦੇ ਆ?
ਵੇਖੋ, ਡੇਰਾ ਬਾਬਾ ਨਾਨਕ ਤੋਂ ਰੰਧਾਵਾ ਸਾਹਿਬ ਜਿੱਤੇ ਨੇ, ਮੁਕਾਬਲਾ ਬੜਾ ਨੇੜੇ ਦਾ ਸੀ, ਸਿਰਫ 450 ਵੋਟ ਨਾਲ ਰਵੀਕਰਨ ਕੱਲ੍ਹ ਹਾਰੇ ਨੇ। ਲੇਕਿਨ ਹੁਣ ਸਰਕਾਰ ਆ ਤੇ ਉੱਥੇ ਗੁਰਦੀਪ ਸਿੰਘ ਰੰਧਾਵਾ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ, ਤੇ ਉਹ ਵੀ ਚਾਹਣਗੇ। ਉੱਥੋਂ ਭਾਜਪਾ ਨੂੰ ਹੋ ਸਕਦਾ ਘੱਟ ਵੋਟ ਪਏ, ਕਿਉਂਕਿ ਉੱਥੇ ਪਿੰਡ ਨੇ ਤੇ ਪਿੰਡਾਂ 'ਚ ਕਿਸਾਨ ਬਹੁਤ ਵਿਰੋਧ ਕਰ ਰਹੇ, ਠੀਕ ਹੈ।
ਹਾਂਜੀ।
ਤੇ ਅਕਾਲੀ ਦਲ ਸ਼ਾਇਦ ਉੱਥੋਂ ਕਾਫੀ ਮੁਕਾਬਲਾ ਦੇ ਜੇ, ਜੇ ਸੁੱਚਾ ਸਿੰਘ ਲੰਗਾਹ ਹੋਰਾਂ ਨੇ ਆਪਣਾ ਭਵਿੱਖ ਜਾਂ ਆਪਣੇ ਬੱਚੇ ਦਾ ਭਵਿੱਖ ਬਚਾਉਣਾ ਤੇ ਉਹਨਾਂ ਨੂੰ ਡਾਕਟਰ ਚੀਮਾ ਦੀ ਠੋਕ ਕੇ ਮਦਦ ਕਰਨੀ ਪੈਣੀ ਹੈ। ਤੇ ਜੇ ਉਹਨਾਂ ਨੇ ਉਹ ਰਵੀ ਕਰਨ ਵਾਲਾ ਕੰਮ ਕੀਤਾ ਵੀ ਉੱਤੋਂ ਤੇਰੇ ਨਾਲ ਆ ਤੇ ਵਿੱਚੋਂ ਤੇਰੀਆਂ ਜੜ੍ਹਾਂ ਮੈਂ ਕੈਂਚੀ ਲਈ ਹੈ ਤੇ ਕੱਟੀ ਜਾਣ ਡਿਆ, ਤੇ ਫਿਰ ਅਕਾਲੀ ਦਲ ਦਾ ਕੰਮ ਹੋ ਜਾਏਗਾ।
ਕੰਮ ਹੋ ਫਤਿਹਗੜ੍ਹ ਚੂੜੀਆਂ।
ਤੇ ਜੇ ਉਹ ਇਕੱਠੇ ਹੋ ਕੇ ਪੈ ਗਏ ਤੇ ਫਿਰ ਰੰਧਾਵਾ ਸਾਹਿਬ ਲਈ ਔਖਾ ਹੋ ਜਾਏਗਾ।
ਹਾਂ,
ਵੇਖ, ਸਾਡੀਆਂ ਤੇ ਗੱਲਾਂ ਹੁੰਦੀਆਂ ਨੇ ਸਿੱਧੀਆਂ ਤੇ ਸੱਚੀਆਂ, ਪਤਾ ਸਾਰਿਆਂ ਨੂੰ ਹੈ, ਲੋਕੀ ਡਰਦੇ ਬੋਲਦੇ ਨਹੀਂ ਬਸ।
ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਦੱਸੋ, ਫਤਿਹਗੜ੍ਹ ਚੂੜੀਆਂ ਬੋਲ ਦੱਸਿਓ। ਹਾਂ ਜਰਾ।
ਫਤਿਹਗੜ੍ਹ ਚੂੜੀਆਂ ਤੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਲਈ
ਹੂੰ
ਪਰਖ ਦੀ ਘੜੀ ਹੈ, ਕਿਉਂਕਿ ਉਹ ਆਪ ਦੀ ਸੀਟ ਤੇ ਜਿੱਤ ਗਏ ਨੇ ਤੇ ਉਹ ਕਹਿੰਦੇ ਆ ਵੀ ਉਹ ਮੈਨੇਜ ਕਰ ਲੈਂਦੇ ਆ, ਉਹਨਾਂ ਕੋਲ ਚਾਰ ਪੈਸੇ ਵੀ ਹੈਗੇ ਨੇ, ਬੰਦੇ ਵੀ ਹੈਗੇ ਨੇ, ਤੇ ਉੱਥੋਂ ਲੱਗਦਾ ਵੀ ਉਹ ਸੁਖਜਿੰਦਰ ਰੰਧਾਵੇ ਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਕਰਨਗੇ ਤੇ ਸ਼ਾਇਦ ਉਹ ਉੱਥੋਂ ਫਤਵਾ ਲੈ ਜਾਣ।
ਹੂੰ ਠੀਕ ਹੈ। ਚਲੋ ਬਟਾਲੇ ਆ ਗਏ ਆਪਾਂ ਹੁਣ।
ਹਾਂਜੀ, ਬਟਾਲਾ ਬੜਾ ਗੁੰਝਲਦਾਰ ਜੇ, ਬਟਾਲੇ ਦੇ ਸਾਰੇ ਸਿਆਪੇ ਪਾਏ ਨੇ, ਬਟਾਲੇ ਦਾ ਸਾਰਾ ਪੰਗਾ ਵਾ।
ਅੱਛਾ
ਬਟਾਲੇ ਕਾਂਗਰਸ ਦਾ ਸੇਖੜੀ ਸਾਹਿਬ ਇਹਨਾਂ ਹਰਾ ਕੇ ਬੁਰੀ ਤਰ੍ਹਾਂ ਆਪ ਹਰਾ ਕੇ ਠੋਕ ਕੇ ਮੰਜੀ ਉਹਨਾਂ ਦੀ ਭਜਾਤੇ ਭਜਾਤੇ, ਉਹ ਚੱਲ ਗਏ ਭਾਜਪਾ 'ਚ।
ਅੱਛਾ
ਹੁਣ ਇਹਨਾਂ ਕੋਲ ਬੰਦਾ ਹੈ ਨਹੀਂ ਕੋਈ, ਹੁਣ ਅਜੇ ਤੱਕ ਹਲਕਾ ਚਾਰਜ ਨਹੀਂ ਬਣਾਇਆ।
ਅੱਛਾ।
ਇਹ ਬੇਸਿਕਲੀ ਇਹ ਕਾਂਗਰਸੀ ਹਲਕਾ, ਇੱਥੋਂ ਕਾਂਗਰਸ ਜੇ ਪੂਰੀ ਪਾਵਰ ਨਾ ਖਲੋਏ ਤੇ ਕਦੀ ਨਾ ਹਾਰੇ, ਲੇਕਿਨ ਆਪਸੀ ਲੜਾਈ।
ਪੱਪੂ ਜਯੰਤੀ, ਪੱਪੂ ਜਯੰਤੀ।
ਪੱਪੂ ਜੈਂਤੀ, ਵੇਖੋ ਪੱਪੂ ਜੈਂਤੀਪੁਰੀਆਂ ਦਾ ਜਿਹੜਾ ਉਹਨਾਂ ਦਾ ਬੇਟਾ ਅਮਨਦੀਪ, ਮੁੰਡਾ ਵਧੀਆ ਵਧੀਆ ਮੁੰਡਾ ਹੈ ਨਾ, ਭਲਾ ਮਾਨਸ ਮੁੰਡਾ, ਉਹਨਾਂ ਕੋਲ ਚਾਰ ਛਿੱਤਰ ਵੀ ਹੈਗਾ, ਉਹਨਾਂ ਦਾ ਪੈਸੇ,
ਹੂੰ। ਪਰ ਬੰਦਾ ਤੇ ਬੀਬਾ, ਤੁਸੀਂ ਇੱਕ ਬੰਨੇ ਕਹਿੰਦੇ ਬੰਦਾ ਬੀਬਾ, ਦੂਜੇ ਬੰਨੇ ਕਹਿੰਦੇ ਛਿੱਤਰ ਕਾਇਮ ਡਰਦੇ ਆ।
ਬੰਦਾ ਬੀਬਾ। ਉਹ ਭਾਜੀ ਉਦੋਂ ਹਾਲਾਤ ਪਤਾ ਕੀ ਸੀ, ਉਹਨਾਂ ਨੂੰ ਇਹ ਲੱਗਦਾ ਸੀ ਜਾਂ ਉਹਨਾਂ ਦੇ ਦਿਮਾਗ 'ਚ ਇਹ ਗੱਲ ਸੀ ਕਿ ਸਾਡੀ ਜਿਹੜੀ ਟਿਕਟ ਮਿਲ ਜਾਣੀ ਸੀ ਜਾਂ ਸਾਡਾ ਕਾਂਗਰਸ 'ਚ ਝੰਡਾ ਬੁਲੰਦ ਹੋ ਜਾਣਾ ਸੀ, ਸੇਖੜੀ ਕਿਤੇ ਨਾ ਕਿਤੇ ਅੜਿੱਕਾ ਬਣਿਆ, ਤੇ ਇਸ ਕਰਕੇ ਜਿਹੜਾ ਅੜਿੱਕਾ ਬਣਿਆ ਉਹ ਤੇ ਵੇਖੋ ਜੀ,
ਹਾਂ ਹਾਂ। ਇਸ ਵਾਰੀ ਉਹਨਾਂ ਗਾੜੀ ਵੀ ਤੇ ਇਮਤਿਹਾਨ ਆ ਨਾ, ਉਹਨਾਂ ਨੇ ਵੀ ਜ਼ੋਰ ਲਾਉਣਾ ਨਾ। ਦੀਪੂ ਜੈਂਤੀਪੁਰੀਆ ਤੁਹਾਨੂੰ ਲੱਗਦਾ ਮੈਦਾਨ 'ਚ ਡਟ ਕੇ ਹੋਏਗਾ?
ਵੇਖੋ ਜੀ, ਇੱਕ ਬੰਨੇ ਗੁੱਡੂ, ਸਾਫ਼ ਸਾਫ਼ ਮੈਂ ਬਟਾਲੇ ਵਾਲਿਆਂ ਨੂੰ ਦੱਸਦਾ, ਇਹ ਬੜੀ ਇੰਟਰਸਟਿੰਗ ਗੱਲ ਜੇ, ਤੇ ਲੋਕੀ ਇਹਨਾਂ ਦੰਦ ਕਥਾਵਾਂ ਅੰਦਰ ਅੰਦਰ ਚੱਲਦੇ ਆ, ਪਰ ਜਿਗਰਾ ਨਹੀਂ ਹੈਗਾ ਕਿਸੇ ਦਾ ਸਾਹਮਣੇ ਬੋਲਣ ਨੂੰ।
ਹੂੰ ਠੀਕ ਹੈ, ਦੱਸ ਦਿਓ। ਹੂੰ
ਇੱਕ ਬੰਨੇ ਗੁੱਡੂ ਜ਼ੋਰ ਲਾਏਗਾ, ਠੀਕ ਹੈ, ਸੇਠ ਸਾਹਿਬ ਦਾ ਬੇਟਾ, ਇੱਕ ਬੰਨੇ ਪੱਪੂ ਜੈਂਤੀਪੁਰੇ ਭਾਜੀ ਦਾ ਬੇਟਾ ਅਮਨ ਐਡਵੋਕੇਟ, ਇਹ ਦੋਵੇਂ ਜ਼ੋਰ ਲਾਉਣਗੇ ਵੀ ਇੱਥੋਂ ਵੱਧ ਤੋਂ ਵੱਧ ਹੀ ਅੱਗੇ ਹੋ ਕੇ ਤੇ ਕਾਂਗਰਸ ਦੇ ਬੰਦੇ ਨੂੰ ਜਿਤਾਈਏ।
ਠੀਕ ਹੈ।
ਤੇ ਨਾਲੇ ਇਹ ਵੀ ਵੇਖਣ ਵਾਲੀ ਗੱਲ ਹੈ ਨਾ ਕਿ ਜਿਹੜੇ 33 MC ਜਾਂ 75% ਸਰਪੰਚ ਪੰਚ ਉਹ ਤੋਰ ਤੇ ਦਿੱਤੇ ਸ਼ੈਰੀ ਹੋਰਾਂ ਨਾਲ। ਹੁਣ ਸ਼ੈਰੀ ਹੋਰੀ ਕਿਹੜਾ ਨਿਆਣੇ ਨੇ, ਉਹਨਾਂ ਕਿਹੜਾ ਕੱਚੀਆਂ ਗੋਲੀਆਂ ਖੇਡੀਆਂ, ਉਹਨਾਂ ਨੇ ਵੀ ਉਹਨਾਂ ਚੋਂ ਨਾਲ ਬੜੇ ਲਾ ਲਏ ਆ, ਉਹਨਾਂ ਵੀ ਕਲਾਵਾ ਭਰ ਲਿਆ, ਜੱਫੀ ਪਾ ਲਈ ਏ, ਤੇ ਜੇ ਉਹਨਾਂ ਦੀ ਜੱਫੀ ਤਗੜੀ ਹੋਈ ਤੇ ਫਿਰ ਉੱਥੋਂ ਮੁੜਨੇ ਵੀ ਬੜੇ ਮੁਸ਼ਕਲ ਹੋ ਜਾਂਦੇ ਆ।
ਹੂੰ ਹੂੰ ਠੀਕ। ਹਾਂ।
ਇਹ ਅਕਸਰ ਵੇਖਿਆ ਜਾਂਦਾ ਹੈ ਕਿ ਜਦੋਂ ਬਹੁਤ ਸਾਰੇ ਬੰਦੇ ਇੱਕ ਪਾਰਟੀ 'ਚ ਦੂਜੇ ਨੂੰ ਹਰਾਉਣ ਲਈ ਵਿਰੋਧੀ ਨਾਲ ਤੋਰ ਦਿੰਦੇ ਆ, ਪਰ ਉਹ ਵਾਪਸ ਨਹੀਂ ਆਉਂਦੇ, ਫਿਰ ਅੱਧੇ ਵਿੱਚੋਂ ਰਹਿ ਜਾਂਦੇ ਆ, ਉਹ ਫਿਰ ਉਹ ਸੱਟ ਬਹੁਤ ਵੱਡੀ ਵੱਜਦੀ ਹੁੰਦੀ ਜੇ।
ਓਹੋ। ਹੂੰ
ਇਸ ਕਰਕੇ ਇੱਥੇ ਇਹ ਜਿੱਦਾਂ ਸਵਾਲ ਇੱਥੇ ਪਤਾ ਕਿਹਦੇ ਲਈ ਨਹੀਂ ਬਿੱਟੂ ਜੀ, ਜੇ ਗੁੱਡੂ ਰਾਂ ਕੋ ਘੱਟ ਵੋਟ ਰਹਿ ਗਈ ਜਾਂ ਇਹ ਪੱਪੂ ਜੈਂਤੀਪੁਰੀ ਗਰੁੱਪ ਕੋ, ਉਹਨਾਂ ਕਹਿਣਾ ਜੀ ਇਹੀ ਤੇ ਪੂਰਾ ਜ਼ੋਰ ਲਾਇਆ, ਉਹਨਾਂ ਕਹਿਣਾ ਇਹੀ ਵੀ ਲਾਇਆ, ਕਿਉਂਕਿ ਮਾਂ ਪਿਓ ਪਿਓ ਹੈ ਨਹੀਂਗਾ, ਖਸਮ ਨਹੀਂ ਨਾ, ਜਿਸ ਹਲਕੇ ਦਾ ਖਸਮ ਨਹੀਂ, ਖਸਮ ਤੇ ਜ਼ਿੰਮੇਵਾਰੀ ਪੈਣੀ ਹੈ। ਤ੍ਰਿਪਤ ਭਾਜੀ ਕਹਿਣਗੇ ਠੀਕ ਆ ਯਾਰ, ਮੇਰਾ ਤੇ ਐਵੇਂ ਰੌਲਾ ਪਾਤਾ, ਮੈਂ ਤੇ ਆਉਣਾ ਹੀ ਨਹੀਂ, ਮੈਂ ਤੇ ਆਪਣੇ ਤੋਂ ਲੜਨੀ ਹੈ। ਐਤਕੀ ਸਭ ਤੋਂ ਵੱਡਾ ਮੁਕਾਬਲਾ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ, ਪੂਰੇ ਪੰਜਾਬ ਦਾ, ਉਹ ਬਟਾਲੇ ਤੇ ਆ ਵੀ ਇੱਥੋਂ ਵੇਖੋ ਕਿਹੜਾ ਮਾਈ ਦਾ ਲਾਲ ਜਿਹੜਾ ਉਹ ਮਾਲੀ ਜਿੱਤਦਾ।
ਕਿਆ ਬਾਤ ਹੈ। ਤੇ ਕਾਦੀਆਂ ਚੱਲਦੀ ਹੈ ਥੋੜ੍ਹਾ ਜਿਹਾ ਨਾਲ ਹੀ ਹੈ।
ਹਾਂਜੀ, ਕਾਦੀਆਂ ਨਹੀਂ, ਕਾਦੀਆਂ ਤੋਂ ਮੁਕਾਬਲਾ ਸਖਤ ਆ, ਪਰ ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਵੀ ਜੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਬੜੇ ਧਾਕੜ ਲੀਡਰ ਨੇ, ਜੇ ਨਹੀਂ ਉਹਨਾਂ ਨੇ ਹਰ ਹਾਲਤ ਵਿੱਚ ਆਪਣਾ ਹਲਕਾ ਜਿਤਾਉਣ ਦੀ ਕੋਸ਼ਿਸ਼ ਕਰਨੀ ਹੈ।
ਹਾਂਜੀ। ਹੂੰ ਹੂੰ
ਭਾਵੇਂ ਜਗਰੂਪ ਸਿੰਘ ਸੇਖਵਾਂ ਨੇ ਉੱਥੇ ਕਾਫੀ ਪੈਰ ਪਸਾਰ ਲਏ ਨੇ, ਮਾਹਲ ਸਾਹਿਬ ਵੀ ਅਕਾਲੀ ਦਲ ਦੀ ਬੜੀ ਵੋਟ ਲੈ ਗਿਆ, ਆਸ ਤੋਂ ਵੱਧ ਵੋਟ ਲੈ ਗਿਆ, ਕਿਉਂਕਿ ਬੰਦੇ ਉਹ ਵੀ ਮਲਾਪੜੇ ਨੇ, ਠੀਕ ਹੈ, 76 ਉਹਨਾਂ ਦਾ ਵੀ ਕਾਇਮ ਹੈ, ਠੀਕ ਹੈ।
ਲੈ ਬਹੁਤ ਵਧੀਆ, ਬਹੁਤ ਵਧੀਆ। ਹੂੰ ਕਿਆ
ਲੇਕਿਨ ਉੱਥੇ ਵੇਖਣਾ ਪਏਗਾ ਕਿ ਜੇ ਬਾਜਵਾ ਸਾਹਿਬ 27 ਦੇ ਉਮੀਦਵਾਰ ਹੈਗੇ ਨੇ ਤੇ ਇਹਨਾਂ ਹਿੱਕ ਡਾਹ ਕੇ ਉੱਥੇ ਕਹਿਣਾ ਵੀ ਮੈਂ 27 ਚ, ਤੇ ਜੇ ਆਪਣਾ ਹਲਕਾ ਹਰਾ ਗਏ ਤੇ ਫਿਰ ਤੇ ਨਹੀਂ ਕਿਸੇ ਨੇ ਮੁੱਖ ਮੰਤਰੀ ਬਣਾਉਣਾ ਸਾਹਿਬ ਜੀ। ਇਸ ਕਰਕੇ ਜਿਹੜੇ ਨੇ ਨਾ ਝੋਨੇ ਵਾਲੇ ਪਿੰਡ ਪਰਾਲੀਓਂ ਪਛਾਣੇ ਜਾਣੇ ਆ।
ਠੀਕ ਠੀਕ ਹੈ। ਅੱਛਾ ਸਾਡੀ ਸਾਹਿਬ, ਹੁਣ ਇੱਧਰੋਂ ਬਾਈਪਾਸ ਪਈ ਹੈ, ਸੜਕ ਬੜੀ ਸ਼ਾਨਦਾਰ ਬਣੀ, ਗੁਰਦਾਸਪੁਰ ਪਹੁੰਚੀ ਹੈ।
ਗੁਰਦਾਸਪੁਰ 'ਚ ਪਾੜਿਆਂ ਦਾ ਕਾਫੀ ਹੈਗਾ, ਪਰ ਰਮਨ ਬਹਿਲ ਉੱਥੋਂ ਪੂਰਾ ਜ਼ੋਰ ਲਾਉਣਗੇ ਤੇ ਉਹਨਾਂ ਦੋਵਾਂ 'ਚ ਹੀ ਮੁਕਾਬਲਾ ਹੋਏਗਾ।
ਹੂੰ ਹੂੰ
ਤੇ ਬੱਬੇ ਹਾਲੀ ਹੋਰਾਂ ਦਾ ਕੀ ਰੋਲ ਰਹਿੰਦਾ, ਕਿਉਂਕਿ ਲੰਗਾਹ ਸਾਹਿਬ ਦਾ ਉੱਥੇ ਵੀ ਬੜਾ ਜੀ, ਲੰਗਾਹ ਹੋਰਾਂ ਦੀ ਉੱਥੇ ਵੀ ਵੋਟ ਬੜੀ ਹੈ, ਬੱਬੇ ਹਾਲੀ ਨੂੰ ਹਰਾਉਂਦਾ ਹੀ ਉਹ ਨੇ, ਨਹੀਂ ਤੇ ਕਾਂਟੇ ਦੀ ਟੱਕਰ ਹੋ ਸਕਦੀ ਜੇ ਲੰਗਾਹ ਸਾਹਿਬ ਬੱਬੇ ਹਾਲੀ ਦਾ ਮੁਖਾਲਫਤ ਨਾ ਕਰਦੇ ਤੇ ਉੱਥੇ ਵੀ ਕਾਂਟੇ ਦੀ ਟੱਕਰ ਹੋ ਸਕਦੀ, ਨਹੀਂ ਹੋਈ।
ਠੀਕ ਹੈ, ਠੀਕ। ਹੂੰ ਨਿਕਲੇ ਬਾਈਪਾਸ ਥਾਣੀ ਥੋੜ੍ਹਾ ਜਿਹਾ ਅੱਗੇ ਦੀਨਾਨਗਰ ਪਹੁੰਚ ਗਏ।
ਚਲੋ ਦੀਨਾ ਨਗਰ ਅਰੁਣਾ ਚੌਧਰੀ ਹਾਰ ਗਏ ਸੀ, ਉਹਨਾਂ ਦਾ ਦਾਰੋਮਦਾਰ ਚੰਗਾ, ਉੱਥੇ ਬਹੁਤ ਕਾਂਟੇ ਦੀ ਟੱਕਰ ਹੈ, ਨੇੜੇ ਦੀ ਟੱਕਰ ਹੋਏਗੀ।
ਠੀਕ ਹੈ, ਉੱਥੇ ਵੀ ਕਾਂਟੇ ਦੀ ਟੱਕਰ।
ਹਾਂਜੀ, ਉੱਥੇ ਦੀ।
ਅਗਲੇ ਪਾਸੇ ਭੋਆ,
ਅੱਗੇ ਅੱਗੇ ਬੱਬੂ ਦਾ ਜ਼ੋਰ ਸ਼ੁਰੂ ਹੋ ਜਾਂਦਾ ਜੀ। ਉੱਥੇ ਬੱਬੂ ਨੂੰ ਨੋ ਡਾਊਟ ਕਿ ਬੱਬੂ ਜੀ ਨੂੰ ਸਭ ਤੋਂ ਵੱਧ ਉਹਨਾਂ ਹਲਕਿਆਂ 'ਚ ਵੋਟ ਮਿਲਦੇ ਆਸ ਹੈ, ਲੇਕਿਨ
ਭੋਆ, ਸੁਜਾਨਪੁਰ ਤੇ ਪਠਾਨਕੋਟ, ਇਹਨਾਂ ਤਿੰਨਾਂ ਨੂੰ ਲੜੀ ਨੂੰ ਇਕੱਠੀ ਜੋੜ ਕੇ ਦੱਸ।
ਇਕੱਠਾ ਮੈਂ ਕਿਹਾ ਉੱਥੇ ਬਹੁਤ ਚਾਂਸ ਨੇ ਬੱਬੂ ਹੋਰਾਂ ਦੇ ਆਉਣ ਦੇ।
ਹੂੰ
ਤਿੰਨਾਂ ਪਾਰਟੀਆਂ ਦੀ ਕੋਸ਼ਿਸ਼ ਹੈ ਕਿ ਕਿਤੇ ਉਹ ਜ਼ਿਆਦਾ ਖੋਰਾ ਨਾ ਲਾ ਜਾਣ ਤੇ ਜਿੰਨੀ ਉਹ ਵੱਧ ਤੋਂ ਵੱਧ ਹੋਏ ਬੱਬੂ ਹੋਰਾਂ ਦੀ ਵੋਟ ਕੱਟੀ ਜਾਣੀ ਹੈ।
ਹੂੰ
ਪਰ ਸਭ ਤੋਂ ਵੱਡਾ ਨੁਕਸਾਨ ਅਕਾਲੀ ਦਲ ਭਾਜਪਾ ਨੂੰ ਨਾ ਗੱਠਜੋੜ ਕਰਨ ਦਾ।
ਸਾਡੀ ਸਰ, ਨਾ ਤਾਂ ਤੁਸੀਂ ਨਜੂਮੀ ਹੋ, ਨਾ ਹੀ ਕੋਈ ਤਾਂਤਰਿਕ ਵਿੱਦਿਆ ਆਉਂਦੀ ਹੈ ਤੁਹਾਨੂੰ, ਨਾ ਹੀ ਤੁਸੀਂ ਕਿਸੇ ਤਰ੍ਹਾਂ ਦੇ ਕੋਈ ਜੋਤਸ਼ੀ ਹੋ, ਪਰ ਉਹਦੇ ਬਾਵਜੂਦ ਵੀ ਜਿੰਨੀਆਂ ਕੁ ਭਵਿੱਖਬਾਣੀਆਂ ਕਰਦੇ, ਜਿਹੜੇ ਆਂਕੜੇ ਆ ਤੁਹਾਡੇ ਕੋਲ, ਕਿਹੜੀ ਸ਼ਕਤੀ ਉਹ ਤੇ ਨਹੀਂ ਮੈਨੂੰ ਪਤਾ, ਪਰ ਉਹ ਭਵਿੱਖਬਾਣੀਆਂ ਸੱਚ ਹੋ ਰਹੀਆਂ ਨੇ। ਪਰ ਮੈਂ ਇਹ ਜਾਣਨਾ ਚਾਹੁੰਦਾ ਥੋੜ੍ਹਾ ਜਿਹਾ, ਕੱਲੀ ਅਸੀਂ ਗੁਰਦਾਸਪੁਰ ਦੀ ਨਾ ਗੱਲ ਕਰਕੇ ਇੱਕ ਹਲਕਾ ਜਿਹਾ ਇਸ਼ਾਰਾ ਤੇ ਕਰੋ, ਜਿਹੜੀ 4 ਜੂਨ ਹੈ, 4 ਜੂਨ।
ਨਹੀਂ, ਮੈਂ ਬਿੱਟੂ ਜੀ, ਮੈਂ ਬਾਬਾ ਬਗਵੇਸ਼ਵਰ ਨਹੀਂ, ਉਹ ਜਿਹੜਾ ਲਿਖ ਕੇ ਤੇ ਪੈਨ ਨਾਲ ਉਹ ਡਰਾਮੇਬਾਜ਼ ਜਿਹਾ ਜਿਹੜਾ ਜਿਹਨੇ ਆਂਦਾ ਮੈਂ ਹਿੰਦੂ ਰਾਸ਼ਟਰ ਬਣਾਉਣਾ, ਤੇ ਉਹ ਨਹੀਂ ਮੈਂ ਵੀ ਮੈਂ ਦੱਸਦਾ ਕੁਝ।
ਲੇਕਿਨ ਵੇਖੋ, ਜਿਹੜੀ ਗੱਲ ਰਿਐਲਿਟੀ ਹੈ, ਗੁਰੂ ਮਹਾਰਾਜ ਕਿਰਪਾ ਕਰੇ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਮੇਰਾ ਪ੍ਰਮਾਤਮਾ ਤੇ ਭਰੋਸਾ ਹੈ, ਮੇਰਾ ਲੋਕਾਂ ਨਾਲ, ਹਰ ਪਾਰਟੀ ਦੇ ਬੰਦੇ ਨਾਲ ਨੇੜੇ ਦਾ ਰਿਸ਼ਤਾ ਹੈ। ਇਹ ਜਿਹੜੇ ਮੇਰੇ ਸੂਤਰ ਨੇ, ਉਹਨਾਂ ਨਾਲ ਵੀ ਮੇਰਾ
4 ਜੂਨ।
20 ਸਾਲ ਪੁਰਾਣਾ, ਉਹ ਮੈਨੂੰ ਦੱਸ ਦਿੰਦੇ ਆ ਤੇ ਮੈਂ ਅੱਗੋਂ ਤੁਹਾਨੂੰ ਦੱਸ ਦਿੰਦਾ।
4 ਜੂਨ ਫਿਰ ਦੱਸ। ਅੱਛਾ, ਅਕਸਰ ਕਿਹਾ ਜਾਂਦਾ ਸੀ ਨਾ, ਬੱਚੇ ਕਹਿੰਦੇ ਹੁੰਦੇ ਸੀ 31 ਮਾਰਚ ਦੇ ਦਿਨ ਆਉਣਗੇ, ਕਈ ਹੱਸਣਗੇ, ਕਈ ਰੋਣਗੇ। ਔਰ ਜਵਾਕਾਂ 'ਚ ਹੁੰਦਾ ਜਿਹੜੇ ਪਾਸ ਹੋ ਗਏ ਤੇ ਹੱਸਣ ਡੈ ਪਏ, ਹੈ ਨਾ? ਤੇ 4 ਮਾਰਚ ਦਾ ਦਿਨ ਆਉਣ,
ਭਾਜੀ, ਜਿਹੜੇ ਜੇ ਤੁਸੀਂ ਬਿਲਕੁਲ ਗੱਲ ਠੀਕ ਕਹੀ ਹੈ, 31 ਮਾਰਚ ਦੇ ਦਿਨ ਆਉਣਗੇ, ਹੁਣ 31 ਮਈ ਦੇ ਦਿਨ ਆਉਣਗੇ, ਜਦੋਂ 3 ਤਰੀਕ ਨੂੰ ਚੋਣ ਨਤੀਜਾ 4 ਨੂੰ, ਤੇ ਕੁਛ ਹੱਸਣਗੇ, ਕੁਛ ਰੋਣਗੇ।
4 ਮਈ
ਜੂਨਾਂ ਉਹਨਾਂ ਦੀਆਂ ਬਦਲਣੀਆਂ, ਹਾਰਨਗੇ ਉਹ ਜਿਹੜੇ ਆਪਣੀ ਨੂੰ ਨੰਗਿਆਂ ਕਰਨ ਦੀ ਕੋਸ਼ਿਸ਼ ਕਰਨਗੇ, ਆਪਣੀਆਂ ਪਾਰਟੀਆਂ ਦੀ ਪਿੱਠ ਵਿੱਚ ਛੁਰਾ ਮਾਰਨਗੇ, ਆਪਣੇ ਉਮੀਦਵਾਰਾਂ ਦੇ ਵਿਰੁੱਧ ਚੱਲਣਗੇ, ਉਹਨਾਂ ਦੀ ਜੂਨ ਬਦਲੇਗੀ। ਉਹ ਨਾ ਬੰਨ ਅੱਗੇ ਬੜਾ ਨੁਕਸਾਨ ਇੱਕ ਦੂਜਾ ਪੋਲੀਟੀਕਲ ਕਰ ਲਿਆ, ਇੰਨੀ ਥਾਂ ਡੇਕ ਲਿਆ ਕਿ ਜਣਾ ਖਣਾ, ਕਿੱਡੇ ਕਿੱਡੇ ਵੱਡੇ ਲੀਡਰ ਹੈ ਜੀ, ਕਿੱਡੇ ਕਿੱਡੇ ਵੱਡੇ ਇਹਨਾਂ ਕੋਲ ਰੁਤਬੇ, ਤੇ ਜਣਾ ਖਣਾ ਟੀਚਰ ਕਰ ਜਾਂਦਾ, ਲੈ ਕਾਹਦਾ ਲੀਡਰ ਇਹ, ਤੇ ਰਾਤੀ ਉੱਥੇ ਹੀ ਦੱਲਾ, ਅੱਜ ਇੱਧਰ ਆ ਗਿਆ, ਇਹ ਤੇ ਦੱਲਾ, ਇਹ ਕਾਹਦੇ?
ਜੀ।
ਇਦਾਂ ਦਾ ਨਹੀਂ ਕਿਰਦਾਰ ਇਹਨਾਂ ਨੂੰ ਹੋਣਾ ਚਾਹੀਦਾ। ਜੇ ਲੋਕ ਤੁਹਾਡੀ ਇਲੈਕਸ਼ਨ ਤੋਂ ਦੌਰਾਨ ਤੁਹਾਨੂੰ ਅੱਖਾਂ ਵਿਖਾਉਂਦੇ ਨੇ, ਬਾਅਦ 'ਚ ਇੱਜ਼ਤ ਨਹੀਂ ਕਰਦੇ। ਤੁਸੀਂ ਐਸਾ ਕੰਮ ਐਮਪੀ ਨੂੰ ਕਰ ਜਾਣਾ ਚਾਹੀਦਾ ਕਿ 5 ਸਾਲ ਉਹਨੂੰ ਵੋਟ ਮੰਗਣ ਦੀ ਲੋੜ ਨਾ ਪਏ, ਲੋਕ ਆਪ ਆਪਣੇ ਆਪ ਮੁਹਾਰੇ ਜਾ ਕੇ ਕਹਿਣ ਆਹ ਸਾਡਾ ਐਮਪੀ।
013, ਬਸ ਇੰਨਾ ਹੀ ਕਰ ਦਿਓ, 013।
0-13 ਕਿਸੇ ਨੂੰ ਨਹੀਂ ਜੀ, ਕੋਈ ਭਗਵੰਤ ਮਾਨ ਸਾਹਿਬ ਦਾ ਦਾਅਵਾ, ਕੋਈ ਕਾਂਗਰਸ ਦਾ, ਕੋਈ ਅਕਾਲੀ ਦਾ, ਕੋਈ ਭਾਜਪਾ ਦਾ, 0-13 ਨਹੀਂ। ਬਹੁਤ ਸਾਰੀ ਕਾਂਟੇ ਦੀ ਟੱਕਰ ਆ ਤੇ ਕਾਂਗਰਸ ਆਂਦੀ ਵੀ ਅਸੀਂ ਇੱਕ ਨੰਬਰ ਤੇ ਰਹਾਂਗੇ। ਆਸ ਹੈ ਵੀ ਕਾਂਗਰਸ ਤੇ ਉਤਲਿਆ ਉਤਲਾ ਜਿਹੜਾ ਮੈਚ ਹੈ ਮਾਲੀ ਦਾ, ਉਹ ਕਾਂਗਰਸ ਤੇ ਆਮ ਆਦਮੀ ਪਾਰਟੀ 'ਚ ਹੋ ਸਕਦਾ, ਤੇ ਜਿਹੜਾ ਦੂਜਾ ਏ ਸੈਕੰਡ ਮਾਲੀ ਦਾ, ਛੋਟੀ ਮਾਲੀ ਦਾ, ਉਹ ਭਾਜਪਾ ਅਕਾਲੀ ਦਲ 'ਚ ਹੋ ਸਕਦਾ। ਪਰ ਇੱਕ ਗੱਲ ਮੈਂ ਆਪਣੇ ਸੂਝਵਾਨ ਦਰਸ਼ਕਾਂ ਨੂੰ ਅਖੀਰ ਤੇ ਦੱਸਦਾ ਕਿ ਜਦੋਂ ਜਦੋਂ ਪੰਜਾਬ ਦਾ ਇਤਿਹਾਸ ਫੋਲ ਲਿਓ, ਜਦੋਂ ਮੈਂ ਬੜੀਆਂ ਬੁੱਕਸ ਪੜ੍ਹੀਆਂ, ਨਾਲ ਇਹ ਵਿਚਾਰ ਵਟਾਂਦਰਾ ਕੀਤਾ, ਜਦੋਂ ਜਦੋਂ ਅਕਾਲੀ ਦਲ ਪੰਜਾਬ 'ਚ ਕਮਜ਼ੋਰ ਹੋਇਆ, ਕਾਂਗਰਸ ਕਮਜ਼ੋਰ ਹੋਈ। ਕਿਉਂਕਿ ਕਾਰਨ ਇਹਦਾ ਕਾਰਨ ਇਹ ਆ ਕਿ ਉੱਥੇ ਸਿਰਫ ਦੋ ਪਾਰਟੀਆਂ ਸੀ ਜਿਹੜੀਆਂ ਆਪਸ 'ਚ ਲੜਦੀਆਂ ਸੀ। ਹੁਣ ਜਦੋਂ ਆਮ ਆਦਮੀ ਪਾਰਟੀ ਆ ਗਈ ਤੇ ਕਾਂਗਰਸ ਬਹੁਤ ਕਮਜ਼ੋਰ ਹੋ ਗਈ, ਨਾਲ ਭਾਜਪਾ ਵੀ ਆ ਗਈ ਹੈ। ਤੇ ਕਾਂਗਰਸ ਜਿਹੜਾ ਅਕਾਲੀ ਦਲ ਕਮਜ਼ੋਰ ਹੋਣ ਨਾਲ ਕਾਂਗਰਸ ਦੀ ਵੋਟ ਵੀ ਡਿਵਰਟ ਹੋ ਗਈ ਤੇ ਅਕਾਲੀ ਦਲ ਦੀ ਡਿਵਰਟ ਹੋ ਗਈ। ਇਸ ਕਰਕੇ ਜਦੋਂ ਜਦੋਂ ਪੰਥਕ ਜਿਹੜੀ ਖੇਤਰੀ ਪਾਰਟੀ ਡੁੱਬੇਗੀ, ਉਹ ਨਾਲ ਉਸ ਪਾਰਟੀ ਨੂੰ ਲੈ ਡੁੱਬੇਗੀ ਜਿਹਦਾ ਉਹਦੇ ਨਾਲ ਨੇੜੇ ਦਾ ਮੁਕਾਬਲਾ ਰਿਹਾ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸੰਡੀ ਗਿੱਲ ਜੀ ਤੁਹਾਡਾ, ਦਿਓ ਇਜਾਜ਼ਤ, ਕਿਉਂਕਿ ਬਹੁਤ ਅਸੀਂ ਤਿੱਖੀਆਂ ਕਰਾਰੀਆਂ ਗੱਲਾਂ ਜਿਹੜੀਆਂ ਨੇ ਉਹ ਕਰ ਦਿੱਤੀਆਂ ਨੇ। ਪਰ ਹੁਣ ਇਹ ਜਿਹੜੀ ਡਿਬੇਟ ਹੈ, ਅੱਜ ਦੀ ਇਹ ਚਰਚਾ ਹੈ, ਦਰਸ਼ਕੋ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਫੀਡਬੈਕ ਜਿਹੜੀ ਹੈ ਸਾਨੂੰ ਜ਼ਰੂਰ ਦਿਓ ਕਮੈਂਟਾਂ ਦੇ ਜ਼ਰੀਏ। ਇਹ ਜਿਹੜੀ ਚਰਚਾ ਇਹਦੇ ਨਤੀਜੇ ਕੀ ਤੁਸੀਂ ਸਮਝਦੇ ਹੋ, ਤੁਸੀਂ ਜ਼ਰੂਰ ਦੱਸਿਓ। ਔਰ ਆਪਣੇ ਕਮੈਂਟਾਂ ਦੇ ਵਿੱਚ ਕਿਹੜੀ ਪਾਰਟੀ ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਤੋਂ ਜਿੱਤ ਰਹੀ ਹੈ, ਤੁਸੀਂ ਕੀ ਸਮਝਦੇ ਹੋ? ਆਮ ਆਦਮੀ ਪਾਰਟੀ ਦੇ ਵਿੱਚੋਂ ਸ਼ੈਰੀ ਕਲਸੀ, ਕਾਂਗਰਸ ਪਾਰਟੀ ਤੋਂ ਸੁਖਜਿੰਦਰ ਸਿੰਘ ਰੰਧਾਵਾ ਜਾਂ ਫਿਰ ਬੀਜੇਪੀ ਤੋਂ ਦਿਨੇਸ਼ ਬੱਬੂ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਡਾਕਟਰ ਦਲਜੀਤ ਸਿੰਘ ਚੀਮਾ। ਸੋ ਇਹਨਾਂ ਦੇ ਵਿੱਚੋਂ ਤੁਸੀਂ ਕਿਹਨੂੰ ਸਮਝਦੇ ਹੋ ਕਿ ਇਹ ਸੀਟ ਇਹਨਾਂ ਨੂੰ ਜਿੱਤਣੀ ਚਾਹੀਦੀ ਹੈ? ਕਮੈਂਟਾਂ ਦੇ ਜ਼ਰੀਏ ਤੁਸੀਂ ਆਪਣੀ ਰਾਏ ਜ਼ਰੂਰ ਰੱਖੋ, ਕਿਉਂਕਿ ਲੋਕਤੰਤਰ ਹੈ, ਵੋਟ ਤਾਂ ਤੁਸੀਂ ਪਾਣੀ ਪਾਣੀ ਹੈ, ਪਰ ਇਹ ਵੀ ਇੱਕ VOTING ਹੀ ਹੈ। ਤੁਸੀਂ ਦੱਸ ਦਿਓ, ਦੁਨੀਆ ਨੂੰ ਪਤਾ ਲੱਗ ਜਾਵੇ ਕਿ ਤੁਹਾਡੀ ਰਾਏ ਕਿਹਦੇ ਨਾਲ ਹੈ। ਸੋ ਸੈਂਡੀ ਸਾਹਿਬ ਦੀ ਡਿਬੇਟ ਦੇ ਨਾਲ ਅਗਰ ਤੁਸੀਂ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ ਝੜੀ ਜ਼ਰੂਰ ਲਗਾ ਦੇਣਾ। ਸੋ ਇਹਦੇ ਨਾਲ ਹੀ ਤੁਹਾਡੇ ਤੋਂ ਲੈਣੇ ਇਜਾਜ਼ਤ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.